ਆਲੂ ਭੂਆ ਜੀ ਪਾਣੀ।
ਲੈ ਪੁੱਤ, ਮੈਨੂੰ ਐਂ ਦੱਸ ਕੁੜੇ, ਟਿੰਕਾ ਨਹੀਂ ਦਿਖਦਾ ਕਿਤੇ ਘਰੇ?
ਉਹ ਤਾਂ ਜੀ ਇੱਧਰ ਖੇਤ ਗਏ ਹੋਏ ਨੇ, ਬਸ ਆਉਂਦੇ ਹੀ ਹੋਣਗੇ।
ਚੱਲ ਠੀਕ ਹੈ, ਉਹ ਤਾਂ ਆ ਜਾਊਗਾ, ਕੋਈ ਨਹੀਂ। ਨਾਲੇ ਮੈਨੂੰ ਐਂ ਦੱਸ, ਆ ਕਾਹਦਾ ਕਲੇਸ਼ ਪਾ ਰੱਖਿਆ ਤੁਸੀਂ?
ਕਲੇਸ਼?
ਹਾਂ।
ਅਸੀਂ ਤਾਂ ਕੋਈ ਕਲੇਸ਼ ਨਹੀਂ ਪਾਇਆ ਭੂਆ ਜੀ।
ਲੈ, ਮੇਰੇ ਮੂਹਰੇ ਨਾ ਬਾਹਲੀ ਭੋਲੀ ਜੀ ਨਾ ਬਣ, ਤੈਨੂੰ ਆਏਗਾ ਵੀ ਭੂਆ ਤੋਂ ਕਾਮਲੀ ਐ, ਇਹਨੂੰ ਕਿਹੜਾ ਕਿਸੇ ਗੱਲਾਂ ਦਾ ਪਤਾ ਹੈ। ਮੁੰਡਾ ਨਾ ਮੈਨੂੰ ਰੋਜ਼ ਫੋਨ ਕਰਕੇ ਦੱਸਦਾ ਸਾਰੀਆਂ ਗੱਲਾਂ ਹੈ। ਜੇ ਉਹਦਾ ਜਵਾਕ ਦਾ ਘਰ ਵਸ ਜੂ, ਜਵਾਕ ਹੋ ਜੂ, ਤੈਨੂੰ ਕੀ ਤਕਲੀਫ ਹੈ?
ਭੂਆ ਜੀ, ਮੈਂ ਤਾਂ ਪਰ ਕਦੇ ਉਹਨਾਂ ਨੂੰ ਕੁਝ ਕਿਹਾ ਹੀ ਨਹੀਂ। ਮੈਂ ਤਾਂ ਕਦੇ ਗਗਨ ਨੂੰ ਵੀ ਨਹੀਂ ਕੁਝ ਕਿਹਾ, ਨਾ ਮੈਂ ਉਹਨਾਂ ਨੂੰ ਕਦੇ ਕੁਝ ਕਿਹਾ।
ਅੱਛਾ, ਤੈਨੂੰ ਕੀ ਲੱਗਦਾ ਹੈ ਵੀ ਮੇਰੇ ਤੱਕ ਕੋਈ ਗੱਲ ਨਹੀਂ ਪਹੁੰਚਦੀ? ਉਹ ਮੁੰਡਾ ਰੋਂਦਾ ਮੇਰੇ ਕੋਲ ਫੋਨ ਕਰ ਕਰ, ਆ ਲੱਗਦਾ ਵੀ ਲੋਕ ਵੀ ਮੈਨੂੰ ਮਿਹਣੇ ਦਿੰਦੇ ਆ ਵੀ ਛੇ ਸਾਲ ਹੋ ਗਏ ਵਿਆਹ ਹੋਏ ਨੂੰ, ਹਾਲੇ ਤੱਕ ਇਹਦੇ ਕੋਈ ਜਵਾਕ ਨਹੀਂ ਹੋਇਆ।
ਭੂਆ ਜੀ, ਜੇ ਜਵਾਕ ਨਹੀਂ ਹੋਇਆ ਤਾਂ ਫਿਰ ਇਹ 'ਚ ਮੇਰੀ ਤਾਂ ਕੋਈ ਗਲਤੀ ਨਹੀਂ ਨਾ। ਤੁਸੀਂ ਇਹ ਦੱਸੋ, ਮੇਰੀ ਗਲਤੀ ਕਿੱਥੇ ਆ?
ਉਹ ਮੇਰੀ ਗੱਲ ਸੁਣ, ਮੈਂ ਵੀ ਤੈਨੂੰ ਐਂ ਕਹਿਣੀ ਆ ਵੀ ਜੇ ਨਿੱਕਾ ਨਿਆਣਾ ਹੋ ਜਾਊਗਾ, ਤੂੰ ਵੀ ਢਕੀ ਜਾਏਂਗੀ, ਤੈਨੂੰ ਕਿਹੜਾ ਕੋਈ ਘਰੋਂ ਕੱਢਣ ਲੱਗਿਆਗਾ?
ਗੱਲ ਕੱਢਣ ਦੀ ਨਹੀਂ ਹੁੰਦੀ ਭੂਆ ਜੀ, ਇਹ ਤਾਂ ਇੱਕ ਔਰਤ ਹੀ ਜਾਣਦੀ ਆ ਉਹਦੇ ਦਿਲ ਤੇ ਕੀ ਬੀਤਦੀ ਆ। ਪਰ ਚਲੋ ਕੋਈ ਨਹੀਂ, ਮੈਂ ਵੀ ਇਹੀ ਚਾਹੁੰਦੀ ਆ, ਜੇ ਉਹ ਆਪਦਾ ਘਰ ਗਗਨ ਨਾਲ ਵਸਾਉਣਾ ਚਾਹੁੰਦਾ ਤਾਂ ਉਹਦਾ ਘਰ ਜ਼ਰੂਰ ਵਸੇ।
ਮੇਰੀ ਗੱਲ ਸੁਣ, ਐਵੇਂ ਲੋਕਾਂ ਨੂੰ ਨਹੀਂ ਹਸਾਈਦਾ ਹੁੰਦਾ। ਇਹ ਤਾਂ ਧੁਰ ਤੋਂ ਹੀ ਬਣੀਆਂ ਆਈਆਂ ਭਾਈ, ਜਿਹੜੇ ਲੋਟ ਘਰ ਵਸਦਾ ਹੈ, ਵਸ ਲੈਣ ਦੇ। ਲੱਗੀ ਸਮਝ?
ਭੂਆ ਜੀ, ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀ।
ਉਹ ਕਹੀਂ ਵੀ ਨਾ ਕਹਿ ਕੇ ਬਣਦਾ ਵੀ ਕੁਛ ਨਹੀਂ ਹੈਗਾ। ਚੱਲ ਚੰਗਾ, ਜਲਾ ਵਿੱਚ ਚਾਹ ਦੀ ਘੁੱਟ ਬਣਾ ਲਾ।
ਤੁਸੀਂ ਦੱਸੋ, ਤੁਹਾਡੇ ਘਰੇ ਸਾਰੇ ਠੀਕ ਸੀਗੇ?
ਸਾਰੇ ਠੀਕ ਸੀ, ਬਸ ਮੈਂ ਤਾਂ ਜਦੋਂ ਮੁੰਡਾ ਮੈਨੂੰ ਫੋਨ ਕਰ ਦਿੰਦਾ, ਮੇਰੇ ਤਾਂ ਕਾਲਜੇ ਅੱਗ ਮੱਚ ਜਾਂਦੀ ਹੈ। ਮੈਂ ਮੇਰੇ ਭਤੀਜੇ ਨੂੰ ਰੋਂਦਾ ਨਹੀਂ ਦੇਖ ਸਕਦੀ। ਮੈਂ ਤਾਂ ਉਹਨੇ ਪੈ ਗਈ ਹੋਈ ਆਪਦੇ ਘਰ ਦੇ ਸਾਰੇ ਕੰਮ ਸਿੱਟ ਕੇ, ਮੈਂ ਕਿਹਾ ਜਾਵਾਂ, ਖਬਰਾਂ ਕੀ ਘਰੇ ਕੰਜਰ ਕਲੇਸ਼ ਪਾਈ ਬੈਠੇ ਹੋ।
ਕਲੇਸ਼ ਤਾਂ ਕੋਈ ਵੀ ਨਹੀਂ ਹੈ ਭੂਆ ਜੀ, ਬਸ ਉਹਨਾਂ ਨੂੰ ਹੀ ਲੱਗਦਾ ਹੈ ਵੀ ਸ਼ਾਇਦ ਮੈਂ ਉਹਨਾਂ ਨੂੰ ਸਹੀ ਨਹੀਂ ਸਮਝਦੀ।
ਚੱਲ ਚੰਗਾ, ਚਾਹ ਦੀ ਘੁੱਟ ਬਣਾ। ਵੇਖ ਲੈ ਹੈ ਕਿਵੇਂ ਮਿੱਠੇ ਪੋਚੇ ਮਾਰਦੀ ਹੈ ਮੇਰੇ ਮੂਹਰੇ, ਦੇਖਣ ਨੂੰ ਕਿੰਨੀ ਭੋਲੀ ਲੱਗਦੀ ਹੈ। ਵੀ ਜੇ ਮੁੰਡੇ ਨਾਲ ਤੂੰ ਕੰਜਰ ਕਲੇਸ਼ ਕਰਦੀ ਹੈ ਤਾਂ ਹੀ ਉਹ ਜਵਾਕ ਮੈਨੂੰ ਫੋਨ ਕਰਦਾ ਹੈਗਾ।
ਵਧੀਆ ਕੀਤਾ ਭੂਆ ਤੂੰ ਆ ਗਈ, ਮੈਨੂੰ ਤਾਂ ਨਾ ਕਮਲਾ ਕੀਤਾ ਪਿਆ ਨੇ। ਆ ਮੰਮੀ ਵੀ ਗਈ ਹੋਈ ਹੈਗੀ ਨਾਨਕੇ, ਤੇ ਉੱਤੋਂ ਗਗਨ ਹੈ ਨਹੀਂ ਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ।
ਪੁੱਤ, ਮੇਰੀ ਗੱਲ ਸੁਣ, ਤੂੰ ਬੇਫਿਕਰ ਰਹਿ। ਮੈਨੂੰ ਹੁਣ ਤੂੰ ਸਾਰੀ ਗੱਲ ਦੱਸ ਖੁੱਲ ਕੇ ਵੀ ਤੁਹਾਡੇ ਘਰੇ ਕਲੇਸ਼ ਕਿਹੜੀ ਗੱਲ ਦਾ ਪੈਂਦਾ ਹੈਗਾ, ਕਿਹੜੀ ਗੱਲ ਤੇ ਇਹਨੇ ਤੇਰਾ ਸਾਹ ਬੰਦ ਕਰ ਰੱਖਿਆ ਹੈਗਾ?
ਕੀ ਦੱਸਾਂ ਭੂਆ, ਇਹ ਕਹਿੰਦੀ ਆਖੇ ਗਗਨ ਝੂਠ ਬੋਲਦੀ ਆ ਵੀ ਉਹ ਪ੍ਰੈਗਨੈਂਟ ਨਹੀਂ ਹੈਗੀ।
ਲੈ, ਉਹ ਭਲਾ ਝੂਠ ਕਾਹਤੋਂ ਬੋਲੂਗੀ? ਉਹਨੂੰ ਕੀ ਲੋੜ ਹੈ ਝੂਠ ਬੋਲਣ ਦੀ?
ਖਬਰੇ ਦੇ ਦਿਮਾਗ 'ਚ ਕੀ ਚੱਲਦਾ ਗਾ, ਸਾਰਾ ਦਿਨ ਮੇਰਾ ਦਿਮਾਗ ਚੱਟਦੀ ਰਹਿੰਦੀ ਹੈਗੀ ਤੇ ਮੈਨੂੰ ਇਹੀ ਗੱਲ ਕਹੀ ਜਾਂਦੀ ਆ ਵੀ ਉਹ ਪ੍ਰੈਗਨੈਂਟ ਨਹੀਂ ਹੈਗੀ, ਵੀ ਉਹ ਝੂਠ ਬੋਲਦੀ ਆ।
ਪੁੱਤ, ਮੇਰੀ ਮੇਰੀ ਗੱਲ ਸੁਣ ਪੁੱਤ, ਇਹ ਤੋਂ ਵੀ ਇਹ ਗੱਲ ਝੱਲੀ ਨਹੀਂ ਜਾਂਦੀ, ਇਹਦੇ 'ਚ ਤਾਂ ਹੁਣ ਫੱਕਾ ਨਹੀਂ ਰਿਹਾ ਹੋਣਾ। ਕੋਈ ਵੀ ਤੀਵੀਂ ਨਾ ਆਪਦੇ ਉੱਤੋਂ ਕੋਈ ਦੂਜੀ ਤੀਵੀਂ ਜਰਦੀ ਨਹੀਂ ਹੁੰਦੀ, ਉਹਨੂੰ ਤਾਂ ਇਹ ਆਪਦੀ ਸੌਕਣੀ ਲੱਗਦੀ ਹੈ, ਤਾਂ ਉਹਦੇ ਤੇ ਇਹੋ ਜਿਹੇ ਇਲਜ਼ਾਮ ਲਾਉਂਦੀ ਹੈ ਹੁਣ ਇਹ।
ਫਿਰ ਹੁਣ ਮੈਂ ਦੱਸ ਕੀ ਕਰਾਂ ਭੂਆ, ਮੈਂ ਤਾਂ ਨਾ ਅੱਕਿਆ ਪਿਆ ਇਸ ਕਲੇਸ਼ ਤੋਂ।
ਕੋਈ ਨਾ ਪੁੱਤ, ਹੁਣ ਮੈਂ ਆ ਗਈ ਨਾ, ਤੇਰਾ ਸਾਰਾ ਹੱਲ ਕਰਕੇ ਜਾਊਂ। ਭਾਵੇਂ ਮੈਨੂੰ ਇੱਥੇ ਮਹੀਨਾ ਰਹਿਣਾ ਪੈ ਜੇ, ਭਾਵੇਂ ਮੈਨੂੰ ਇੱਥੇ ਦੋ ਮਹੀਨੇ ਰਹਿਣੇ ਪੈਣ, ਪਰ ਗਲਤੀਆਂ ਤੇਰੇ 'ਚ ਵੀ ਨੇ। ਮੈਂ ਉਦੋਂ ਤੈਨੂੰ ਬਥੇਰਾ ਕਿਹਾ ਸੀ ਵੀ ਇਹਨੂੰ ਪਹਿਲਾਂ ਤਲਾਕ ਦੇ ਦੇ, ਫੇਰ ਦੂਜਾ ਵਿਆਹ ਕਰਾ ਲਈ। ਤੂੰ ਕਿਹੜਾ ਮੇਰੀ ਕੋਈ ਗੱਲ ਮੰਨੀ?
ਐ ਕਿਵੇਂ ਤਲਾਕ ਦੇ ਦਿੰਦਾ ਭੂਆ, ਆ ਲੋਕਾਂ ਦੇ ਮੂੰਹ ਵੀ ਦੇਖਣੇ ਪੈਂਦੇ ਆ, ਕੋਈ ਤਾਂ ਆਂਢ ਗੁਆਂਢ ਦਾ ਮੂੰਹ ਮੱਥਾ ਰੱਖਣਾ ਹੀ ਪੈਂਦਾ।
ਹਾਂ, ਬਸ ਆ ਲੋਕਾਂ ਦੇ ਮੂੰਹ ਦੇਖੀ ਚੱਲਿਆ ਕਰ, ਆਪਦੇ ਘਰ ਦਾ ਮੂੰਹ ਮੁੱਦਾ ਵੱਜਿਆ ਪਿਆ। ਆਪਦਾ ਵੀ ਸੋਚਣਾ ਚਾਹੀਦਾ ਵੀ ਮੇਰੇ ਘਰ ਦੀ ਦੇਣੀ ਕਿਵੇਂ ਅੱਗੇ ਵਧੂਗੀ।
ਮੈਨੂੰ ਤਾਂ ਐ ਸੀ ਭੂਆ ਵੀ ਚੱਲ ਪੜਦਾ ਰਹਿ ਜਾਊਗਾ, ਇਹਨੂੰ ਵੀ ਨਾ ਘਰੋਂ ਕੱਢਣਾ ਪਵੇ। ਆ ਮੈਂ ਤਾਂ ਹੁਣ ਇਹਦੇ ਬਾਰੇ ਇੰਨਾ ਸੋਚਿਆ, ਇਹ ਪਤਾ ਨਹੀਂ ਕਿਉਂ ਨਹੀਂ ਸੋਚ।
ਚੱਲ ਮੇਰੀ ਗੱਲ ਸੁਣ ਪੁੱਤ, ਉਹ ਤਾਂ ਤੇਰੀ ਵੀ ਗੱਲ ਠੀਕ ਹੈ ਵੀ ਤੂੰ ਇਹਨੂੰ ਵਿਆਹ ਕੇ ਲਿਆਇਆ, ਕੋਈ ਆਪਾਂ ਕਿਹੜਾ ਇਹ ਲਿਆਂਦੀ ਸੀਗੀ, ਪਰ ਪੁੱਤ ਅਗਲੀ ਵੀ ਤਾਂ ਸੋਚੇ ਵੀ ਹੁਣ ਇਸ ਘਰ ਦੀ ਦੇਣੀ ਵੀ ਤਾਂ ਬਦਲਣੀ ਚਾਹੀਦੀ ਹੈ, ਇਹਨੂੰ ਤੇਰੇ ਨਾਲ ਹਰੇਕ ਗੱਲ 'ਚ ਸਹਿਮਤ ਹੋਣਾ ਚਾਹੀਦਾ। ਕੋਈ ਨੀ, ਜੇ ਇਹ ਆਪਦੀਆਂ ਹੀ ਐਂ ਕਰਦੀ ਹੈ ਨਾ, ਹੁਣ ਤੂੰ ਸਾਰੀ ਗੱਲ ਮੇਰੇ ਤੇ ਛੱਡ ਦੇ। ਜਿੰਨਾ ਚਿਰ ਸਾਰੇ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ ਨਾ, ਮੈਂ ਇੱਥੋਂ ਜਾਂਦੀ ਨਹੀਂ।
ਬਸ ਠੀਕ ਆ ਭੂਆ, ਹੁਣ ਤਾਂ ਤੇਰੇ ਹੀ ਸਹਾਰਾ ਗਾ, ਜਿਵੇਂ ਮਰਜ਼ੀ ਕਰ, ਪਰ ਮੈਨੂੰ ਇਸ ਘਰ ਚੋਂ ਕਲੇਸ਼ ਬਾਹਰ ਚਾਹੀਦਾ ਗਾ। ਮੈਂ ਤਾਂ ਨਾ ਸੱਚੀ ਅੱਕਿਆ ਪਿਆ, ਮੈਨੂੰ ਤਾਂ ਐ ਲੱਗਦਾ ਵੀ ਅੱਕ ਕੇ ਕਿਤੇ ਮੈਂ ਨਾ ਕੋਈ ਗਲਤ ਕਦਮ ਚੱਕ ਲਾਂ।
ਕੋਈ ਨਹੀਂ, ਕੋਈ ਨੀ, ਮੇਰੀ ਗੱਲ ਸੁਣ ਲੈ, ਆ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਨਾ ਕਰ ਮੇਰੇ ਕੋਲੇ, ਲੱਗੀ ਸਮਝ? ਇਹ ਨਿੱਕੀਆਂ ਮੋਟੀਆਂ ਗੱਲਾਂ ਤੋਂ ਆ ਕੇ ਤੂੰ ਇਹ ਅੱਖਰ ਬੋਲਦਾ ਹੈਗਾ।
ਫਿਰ ਮੈਂ ਕਰਾਂ ਕੀ ਦੱਸ ਭੂਆ?
ਹਾਂ, ਦੁੱਖ ਤਕਲੀਫਾਂ ਬੰਦਿਆਂ ਤੇ ਹੀ ਆਉਣੀਆਂ ਹੁੰਦੀਆਂ। ਕੋਈ ਨੀ, ਜਦੋਂ ਜਿਹੀ ਜੀ ਮਾਰ ਪੈ ਜੇ ਬੰਦਾ ਝੱਲ ਲੇ। ਐਡੀ ਕੀ ਗੱਲ ਹੈ ਵੀ ਲੈ ਇੱਕ ਤੀਵੀਂ ਤੋਂ ਡਰਦਾ ਤੂੰ ਇਹੋ ਜਿਹਾ ਕੁਛ ਕਰੇਗਾ? ਹੈ ਸਿਆਣਾ ਬਣੀਦਾ ਹੁੰਦਾ ਹੈਗਾ।
ਚੱਲ ਤੂੰ ਜਿਵੇਂ ਮਰਜ਼ੀ ਕਰ ਭੂਆ, ਪਰ ਆਹ ਮਸਲਾ ਹੱਲ ਕਰਕੇ ਜਾ।
ਓਹੋ, ਜਦੋਂ ਮੈਂ ਕਹੀ ਦਿੱਤਾ ਵੀ ਭਾਈ ਤੇਰੇ ਮਸਲੇ ਦਾ ਹੱਲ ਹੀ ਤਾਂ ਕਰਨਾ ਹੀ ਆ, ਬਿਨਾਂ ਹੱਲ ਕਰੇ ਮੈਂ ਨਹੀਂ ਜਾਂਦੀ।
ਚੱਲ ਠੀਕ ਆ ਭੂਆ, ਤੂੰ ਚਾਹ ਚੁ ਪੀ ਲਈ ਨਾ?
ਆਹੋ, ਪਿਆਤੀ ਚਾਹ ਤਾਂ ਮੈਨੂੰ ਇਹਨੇ।
ਚੱਲ ਤੂੰ ਕਰ ਆਰਾਮ, ਮੈਂ ਨਾ ਖੇਤ ਜਾ ਆਵਾਂ, ਮਸ਼ੀਨ ਲੱਗਣੀ ਆ ਕੱਲ ਨੂੰ।
ਚੱਲ ਜਾ ਚੰਗਾ, ਮਾਰਿਆ ਗੇੜਾ।
ਚੰਗਾ।
ਲੈ ਦੇਖ ਲੈ, ਗਿੱਠ ਜਿੰਨੀ ਤੀਵੀਂ ਹੈ ਜੇ ਵੱਡੀ ਜੀ ਨੇ ਜਵਾਕ, ਦੇਖ ਲੈ ਕਿਵੇਂ ਤਪਾਇਆ ਪਿਆ ਹੈ। ਕੀ ਕੁਛ ਇਹ ਪੁੱਠਾ ਸਿੱਧਾ ਸੋਚੀ ਜਾਂਦਾ ਹੈ। ਕੋਈ ਨਹੀਂ, ਇਹਦੀ ਧਰ ਤਾਂ ਮੈਂ ਟਿਕਾਣੇ ਕਰਕੇ ਰਹੂੰ ਹੁਣ।
ਹੈਲੋ, ਹਾਂਜੀ ਹਾਂਜੀ ਅ, ਹਾਂਜੀ ਬਈ ਟਿੰਕਾ ਬੋਲਦਾ ਮੈਂ। ਅੱਛਾ, ਕੱਲ ਨੂੰ ਆ ਜਾਇਓ ਹੈ ਮਸ਼ੀਨ ਲੈ ਕੇ ਜੀ। ਠੀਕ ਹੈ ਠੀਕ ਹੈ ਬਾਬਾ, ਤਿਆਰੀ ਹੈ ਤਿਆਰੀ ਹੈ, ਤੁਸੀਂ ਬਸ ਦੱਸ ਦਿਓ ਕਿੰਨੇ ਬੰਦੇ ਆਓਗੇ। ਠੀਕ ਹੈ ਜੀ, ਓਕੇ ਜੀ ਓਕੇ।
ਵੀਰੇ।
ਲੈ ਬਿਲਕੁਲ, ਕਿਵੇਂ ਆ ਭੈਣੇ?
ਮੈਂ ਵਧੀਆ ਵੀਰੇ, ਤੂੰ ਸੁਣਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਤੇਰਾ ਕਿਵੇਂ ਜੀ ਕਰ ਗਿਆ ਅੱਜ ਆਉਣ ਦਾ?
ਬਸ ਵੀਰੇ ਕੀ ਦੱਸਾਂ, ਕਿੱਥੋਂ ਪੜ੍ਹਾਈ ਚ ਨਿਕਲ ਹੁੰਦਾ। ਬਸ ਅੱਜ ਵੀ ਨਾ ਮੈਂ ਤਾਂ ਕਰਕੇ ਆ ਗਈ ਕਿਉਂਕਿ ਇੱਥੇ ਮੈਂ ਦਾਖਲਾ ਲਿਆ ਕਾਲਜ 'ਚ, ਇੱਥੇ ਹੀ ਰਹਾਂਗੀ ਹੁਣ ਤਾਂ ਮੈਂ।
ਲੈ ਸੱਚੀ? ਲੈ, ਇਹ ਤਾਂ ਵਧੀਆ ਗੱਲ ਆ, ਤੇਰਾ ਆਪਦਾ ਘਰ ਆ, ਜਿੰਨਾ ਮਰਜ਼ੀ ਚਿਰ ਰਹਿ ਜੀ ਸਦਕੇ ਆ।
ਤਾਂ ਹੀ ਤਾਂ ਵੀਰੇ ਮੈਂ ਆਈ ਆ। ਮੈਨੂੰ ਤਾਂ ਡਿੰਪਲ ਨੇ ਬੁਲਾਇਆ ਵੀ ਨਹੀਂ ਚੱਜ ਨਾਲ।
ਕੀ ਦੱਸਾਂ ਭੈਣੇ, ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋਇਆ ਪਿਆ। ਬਾਕੀ ਤੈਨੂੰ ਦੱਸਿਆ ਹੀ ਹੋਣਾ ਮਾਸੀ ਨੇ, ਕਿਸੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ।
ਕਿਸੇ ਨੂੰ ਨਾ ਬੁਲਾਵੇ ਉਹ ਗੱਲ ਵੱਖਰੀ ਹੈ, ਮੈਂ ਆਈ ਆ ਮਹਿਮਾਨ ਆ, ਮੈਨੂੰ ਤਾਂ ਚੱਜ ਨਾਲ ਬੁਲਾਵੇ।
ਚੱਲ ਕੋਈ ਨਹੀਂ ਭੈਣੇ, ਗੁੱਸੇ ਕਾਹਨੂੰ ਹੁੰਦੀ ਆ, ਮੈਂ ਤਾਂ ਵਧੀਆ ਬੁਲਾ ਰਿਹਾ ਨਾ, ਤੈਨੂੰ ਪਤਾ ਤਾਂ ਹੈਗਾ ਉਹਦਾ।
ਵੀਰੇ ਵੈਸੇ ਨਾ ਗਲਤੀ ਤੁਹਾਡੀ ਆ, ਜਦੋਂ ਦੂਜਾ ਵਿਆਹ ਕਰਾਈ ਲਿਆ ਸੀਗਾ ਇਹਨੂੰ ਕਾਹਦੇ ਲਈ ਰੱਖਿਆ? ਘਰੋਂ ਬਾਹਰ ਕੱਢ ਦੋ ਇਹਨੂੰ ਤਾਂ।
ਉਹ ਨਹੀਂ ਭੈਣੇ, ਤੈਨੂੰ ਮੇਰੇ ਸੁਭਾਅ ਦਾ ਪਤਾ ਤਾਂ ਹੈਗਾ, ਮੈਥੋਂ ਨਾ ਧੋਖਾ ਨਹੀਂ ਦਿੱਤਾ ਜਾਂਦਾ ਕਿਸੇ ਨੂੰ, ਤਾਂ ਹੀ ਕਰਕੇ ਮੈਂ ਫਿਰ ਇਹਨੂੰ ਵੀ ਇੱਥੇ ਹੀ ਰੱਖ ਲਿਆ।
ਇਹ ਤਾਂ ਵੀਰੇ ਮੈਨੂੰ ਪਤਾ ਹੈ ਤੁਹਾਡਾ, ਕਿਸ ਨੂੰ ਨਹੀਂ ਧੋਖਾ ਦਿੰਦੇ। ਭੋਲੇ ਹੀ ਤੁਸੀਂ ਬਹੁਤ ਹੋ, ਤਾਂ ਹੀ ਤਾਂ ਤੁਹਾਡੇ ਨਾਲ ਆ ਕੁਛ ਕਰਦੀ ਆ ਉਹ।
ਮੈਨੂੰ ਖੁਦ ਨੂੰ ਸਮਝ ਨਹੀਂ ਆਉਂਦੀ ਕਿ ਪਤਾ ਨਹੀਂ ਉਹ ਮੇਰੇ ਨਾਲ ਐ ਕਿਉਂ ਕਰਦੀ ਆ। ਮੈਂ ਕੋਈ ਜਾਣਬੁੱਝ ਕੇ ਥੋੜੀ ਇਹ ਫੈਸਲਾ ਲਿਆ, ਮੇਰੀ ਵੀ ਮਜਬੂਰੀ ਸੀ, ਤੂੰ ਤਾਂ ਸਮਝ ਸਕਦੀ ਹੈ ਨਾ।
ਹਾਂ ਵੀਰੇ ਮੈਂ ਤਾਂ ਸਮਝਦੀ ਆ, ਪਰ ਉਹਨੂੰ ਵੀ ਸਮਝਣਾ ਚਾਹੀਦਾ ਨਾ ਹੁਣ।
ਪਤਾ ਨਹੀਂ ਇਹ ਗੱਲ ਉਹਦੇ ਦਿਮਾਗ 'ਚ ਕਦੋਂ ਆਊਗੀ। ਬਸ ਮੈਨੂੰ ਤਾਂ ਐ ਆ ਵੀ ਇਹ ਕਲੇਸ਼ ਨਾ ਕਰੇ, ਸਾਰਿਆਂ ਨੂੰ ਹੱਸ ਖੇਡ ਕੇ ਬੁਲਾ ਦੇ, ਚੱਲ ਆਪਣਾ ਪਰਿਵਾਰ ਸਹੀ ਰਹੇ। ਚੱਲ ਤੂੰ ਉਹਦੀ ਗੱਲ ਛੱਡ, ਤੂੰ ਐ ਕਰ, ਮੈਂ ਜਾ ਕੇ ਕਹਿਣਾ ਤੇਰੀ ਭਾਬੀ ਨੂੰ, ਉਹ ਚਾਹ ਚੂ ਬਣਾ ਦੂਗੀ, ਤੂੰ ਕਰ ਲੈ ਇਹਨੇ ਰੈਸਟ।
ਤੁਹਾਨੂੰ ਕੀ ਲੱਗਦਾ ਵੀ ਉਹ ਚਾਹ ਪਾਣੀ ਬਣਾ ਦੂਗੀ? ਚੱਜ ਨਾਲ ਤਾਂ ਉਹਨੇ ਮੈਨੂੰ ਮੂੰਹ ਨਹੀਂ ਲਾਇਆ ਹੈਗਾ, ਚਾਹ ਪਾਣੀ ਲਿਆ ਕੇ ਧਰ ਦੂਗੀ ਇੱਥੇ। ਇੰਨਾ ਹੁੰਦਾ ਨਾ ਮਗਰ ਮਗਰ ਆਉਂਦੀ ਤੇ ਪੁੱਛਦੀ ਇੱਥੇ ਬੈਠਦੀ।
ਉਹ ਕੋਈ ਨਾ, ਗਗਨ ਹੁੰਦੀ ਨਾ, ਉਹਨੇ ਤੈਨੂੰ ਮਿੰਟੋ ਮਿੰਟ ਸਾਰਾ ਕੁਝ ਬਣਾ ਕੇ ਦੇਣਾ ਸੀ, ਪਰ ਹੁਣ ਉਹ ਹੈ ਨੀ ਗੀ।
ਉਹ ਕਿੱਥੇ ਗਏ ਨੇ?
ਓਹੋ, ਉਹਦੀ ਨਾ ਮੰਮੀ ਢਿੱਲੀ ਸੀਗੀ, ਉਹ ਉੱਥੇ ਗਈ ਹੋਈ ਹੈਗੀ ਆਪਦੇ ਪੇਕੀ।
ਤੇ ਤੂੰ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਮੈਂ ਤਾਂ ਮਸਲਾ ਸੁਲਝਾਉਣ ਵਾਸਤੇ ਤਾਂ ਹੀ ਤਾਂ ਭੂਆ ਸੱਦੀ ਹੈ। ਭੂਆ ਵੀ ਆਈ ਹੋਈ ਹੈਗੀ, ਭੇਜਦਾ ਮੈਂ ਉਹਨੂੰ ਤੇਰੇ ਕੋਲੇ।
ਅੱਛਾ, ਭੂਆ ਜੀ ਵੀ ਆਏ ਹੋਏ ਨੇ?
ਹਾਂ, ਤੂੰ ਕਰ ਇਹਨੇ ਰੈਸਟ, ਠੀਕ ਹੈ?
ਠੀਕ ਆ।
ਤੁਸੀਂ ਹੁਣ ਏਦਾਂ ਪੈ ਗਏ ਹੋ।
ਡਿੰਪਲ ਤੂੰ? ਹਾਂ ਦੱਸ, ਕੀ ਹੋ ਗਿਆ?
ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀਗੀ।
ਗੱਲ ਕਰਨੀ? ਕੀ ਗੱਲ ਕਰਨੀ ਸੀ?
ਮੈਨੂੰ ਇਸ ਗੱਲ ਦਾ ਜਵਾਬ ਦਿਓ, ਭਲਾ ਮੈਂ ਤੁਹਾਨੂੰ ਕਿੰਨਾ ਕੁ ਦੁਖੀ ਕਰਦੀ ਹਾਂ?
ਦੁਖੀ? ਮੈਂ ਕੀ ਕਿਹਾ ਤੈਨੂੰ?
ਬਸ ਕਰਿਆ ਕਰੋ ਨਾ। ਤੁਸੀਂ ਭੂਆ ਨੂੰ ਫੋਨ ਕਰਕੇ ਘਰੇ ਨਹੀਂ ਸੱਦਿਆ ਕਿ ਡਿੰਪਲ ਮੇਰੇ ਨਾਲ ਘਰੇ ਕਲੇਸ਼ ਕਰਦੀ ਆ?
ਉਹ ਨਹੀਂ ਨਹੀਂ, ਉਹ ਮੈਂ ਤਾਂ ਹੱਸਦਾ ਸੀ ਭੂਆ ਨਾਲ। ਮੈਂ ਕਦੋਂ ਕੁਛ ਕਿਹਾ? ਭੂਆ ਤਾਂ ਨਾਲੇ ਊਂ ਆਈ ਹੋਈ ਹੈ ਮੇਰੇ ਨਾਲ, ਤੈਨੂੰ ਪਤਾ ਤਾਂ ਹੈ ਵੀ ਮੰਮੀ ਨਾਨਕੇ ਗਈ ਆ।
ਟਿੰਕੇ, ਤੇਰਾ ਮੂੰਹ ਨਾ ਸਾਫ਼ ਝੂਠ ਬੋਲ ਰਿਹਾ, ਸਾਫ਼ ਝੂਠ ਝਲਕਦਾ ਤੇਰੇ ਮੂੰਹ ਤੋਂ।
ਉਹ ਨਹੀਂ ਨਹੀਂ, ਤੈਨੂੰ ਵਹਿਮ ਪੈ ਗਿਆ ਡਿੰਪਲ, ਮੈਂ ਝੂਠ ਨਹੀਂ ਬੋਲਦਾ।
ਮੈਨੂੰ ਕਿਸੇ ਗੱਲ ਦਾ ਵਹਿਮ ਨਹੀਂ ਹੈਗਾ। ਜੇ ਮੈਂ ਤੈਨੂੰ ਇੰਨਾ ਹੀ ਤੰਗ ਕਰਦੀ ਆ ਤਾਂ ਤੂੰ ਮੈਨੂੰ ਕਹਿ ਕਾਹਤੋਂ ਨਹੀਂ ਦਿੰਦਾ ਮੈਂ ਘਰੋਂ ਚਲੇ ਜਾਨੀ ਆ?
ਮੈਂ ਤੈਨੂੰ ਘਰੋਂ ਜਾਣ ਲਈ ਕਿਹਾਗਾ?
ਲੱਗਦਾ ਤਾਂ ਹੁਣ ਇਦਾਂ ਹੀ ਆ। ਭੂਆ ਜੀ ਨੇ ਮੈਨੂੰ ਇੰਨਾ ਕੁਝ ਕਿਹਾ ਕਿ ਤੂੰ ਮੁੰਡੇ ਨੂੰ ਜੀਣ ਨਹੀਂ ਦਿੰਦੀ, ਉਹਨੂੰ ਘਰੇ ਤੰਗ ਕਰਦੀ ਆ, ਕਲੇਸ਼ ਕਰਦੀ ਆ, ਜਦ ਕਿ ਮੈਂ ਤੈਨੂੰ ਕੁਝ ਵੀ ਨਹੀਂ ਕਿਹਾ ਤੇ ਨਾ ਹੀ ਤੇਰੀ ਗਗਨ ਨੂੰ ਕਦੇ ਕੁਝ ਕਿਹਾ।
ਡਿੰਪਲ ਤੂੰ ਗਲਤ ਸਮਝ ਰਹੀ ਹੈ। ਦੇਖ, ਤੈਨੂੰ ਵੀ ਪਤਾ ਜਦੋਂ ਘਰ 'ਚ ਕਲੇਸ਼ ਹੁੰਦਾ ਨਾ ਤਾਂ ਰਿਸ਼ਤੇਦਾਰੀਆਂ 'ਚ ਤਾਂ ਪਤਾ ਲੱਗ ਹੀ ਜਾਂਦਾਗਾ। ਨਾਲੇ ਮੈਂ ਥੋੜੀ ਭੂਆ ਨੂੰ ਕੁਝ ਸਿਖਾਇਆ।
ਰਿਸ਼ਤੇਦਾਰੀਆਂ ਦੇ ਵਿੱਚ ਕਦੇ ਕਿਸੇ ਨੂੰ ਸੁਪਨੇ ਨਹੀਂ ਆਉਂਦੇ ਹੁੰਦੇ। ਜੇ ਆਪਾਂ ਫੋਨ ਕਰਕੇ ਦੱਸੀਏ ਨਾ ਰਿਸ਼ਤੇਦਾਰਾਂ ਨੂੰ ਤਾਂ ਹੀ ਪਤਾ ਲੱਗਦਾ ਆ।
ਉਹ ਯਾਰ ਤੂੰ ਤਾਂ ਨਾ ਨਿੱਕੀ ਜਿਹੀ ਗੱਲ ਨੂੰ ਹੀ ਐਡੀ ਵੱਡੀ ਬਣਾ ਲਿਆ। ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਮੈਂ ਤੈਨੂੰ ਇੰਨਾ ਕਹਿਣਾ ਬਸ ਤੂੰ ਥੋੜਾ ਜਿਹਾ ਸਮਝ ਜਾ ਹਨਾ। ਤੂੰ ਸਾਰਾ ਦਿਨ ਇੱਕੋ ਗੱਲ ਦੀ ਰੱਟ ਫੜੀ ਰੱਖਦੀ ਹੈਗੀ, ਉਹ ਵਧੀਆ ਗੱਲ ਨਹੀਂ ਹੈਗੀ। ਦੇਖ, ਇਹਦੇ 'ਚ ਤੇਰਾ ਵੀ ਭਲਾ ਹੈਗਾ।
ਮੇਰਾ ਭਲਾ ਕੀ ਆ ਮੈਂ ਜਾਣਦੀ ਆ, ਪਰ ਤੁਸੀਂ ਵੀ ਤਾਂ ਇਹ ਸੋਚੋ ਕਿ ਮੈਂ ਕਿੰਨਾ ਕੁਝ ਬਰਦਾਸ਼ਤ ਕਰ ਰਹੀ ਆ। ਰੱਬ ਨਾ ਕਰੇ ਤੁਸੀਂ ਮੇਰੀ ਜਗ੍ਹਾ ਹੁੰਦੇ ਨਾ ਤੇ ਤੁਹਾਨੂੰ ਪਤਾ ਲੱਗ ਜਾਂਦਾ, ਆਦਮੀ ਔਰਤ ਦੂਜੀ ਰੱਖ ਸਕਦਾ ਹੈ ਤੇ ਜੇ ਉਹਦੀ ਔਰਤ ਆਦਮੀ ਦੂਜਾ ਰੱਖਣ ਦੀ ਗੱਲ ਕਰ ਲੇ ਨਾ ਤੇ ਫਿਰ ਪਤਾ ਲੱਗਦਾ ਆ।
ਤੇਰਾ ਨਾ ਦਿਮਾਗ ਖਰਾਬ ਹੋ ਰਿਹਾ ਹੈਗਾ, ਤਾਂ ਹੀ ਇਹ ਤੂੰ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੀ ਰਹਿੰਦੀ ਹੈ।
ਮੈਂ ਸਿਰਫ ਗੱਲ ਹੀ ਕੀਤੀ ਹੈ, ਕੁਛ ਇਹੋ ਜਿਹਾ ਗਲਤ ਨਹੀਂ ਕੀਤਾ, ਪਰ ਤੁਸੀਂ ਤੂੰ ਤਾਂ ਹੱਦ ਹੀ ਪਾਰ ਕਰਤੀ।
ਮੈਂ ਕੁਝ ਸਾਰਾ ਕੁਝ ਜਾਣਬੁੱਝ ਕੇ ਕੀਤਾ ਹੈ, ਮੇਰੀ ਵੀ ਮਜਬੂਰੀ ਸੀ। ਤੂੰ ਸਮਝਣ ਦੀ ਕੋਸ਼ਿਸ਼ ਕਰ, ਇਹ ਸਭ ਆਪਣੇ ਭਲੇ ਲਈ ਹੋ ਰਿਹਾ ਹੈਗਾ। ਤੇ ਚੁੱਪ ਕਰਕੇ ਨਾ ਹੁਣ ਇਸ ਗੱਲ ਤੇ ਮਿੱਟੀ ਪਾ ਦੇ।
ਮੈਂ ਵੀ ਤਾਂ ਹੀ ਚੁੱਪ ਆ ਕਿ ਤੇਰਾ ਘਰ ਵਸ ਜੇ। ਜੇ ਤੂੰ ਚਾਹੁੰਦਾ ਨਾ ਵੀ ਤੂੰ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਗਗਨ ਨਾਲ ਕਰਨਾ ਚਾਹੁੰਦਾ, ਤਾਂ ਮੈਂ ਵੀ ਇਹੀ ਚਾਹੁੰਦੀ ਹਾਂ। ਬਾਕੀ ਜੋ ਕੁਛ ਮੈਨੂੰ ਭੂਆ ਜੀ ਤੋਂ ਸੁਣਨਾ ਪਿਆ ਨਾ, ਹੱਥ ਜੋੜਦੀ ਹਾਂ, ਆਪਦੇ ਕਿਸੇ ਹੋਰ ਰਿਸ਼ਤੇਦਾਰ ਨੂੰ ਫੋਨ ਕਰਕੇ ਨਾ ਕਹੀਂ ਕਿ ਡਿੰਪਲ ਮੈਨੂੰ ਤੰਗ ਕਰਦੀ ਹੈ। ਉਹਨਾਂ ਨੂੰ ਬਲਕਿ ਦੱਸਿਆ ਕਰ ਕਿ ਜੋ ਗਲਤੀ ਮੈਂ ਕੀਤੀ ਹੈ ਨਾ, ਡਿੰਪਲ ਮੇਰਾ ਸਾਥ ਦੇ ਰਹੀ ਹੈ, ਅੱਜ ਵੀ ਉਹ ਮੇਰੇ ਨਾਲ ਖੜੀ ਹੈ।
ਭਾਬੀ,
ਹਾਂ ਬੁਲਬੁਲ, ਆ ਜਾ।
ਕੀ ਕਰੀ ਜਾਂਦੇ ਸੀ?
ਕਰਨਾ ਤਾਂ ਕੁਛ ਵੀ ਨਹੀਂ, ਬਸ ਉਹ ਚਾਹ ਬਣਾਈ ਸੀਗੀ, ਮੈਂ ਕਿਹਾ ਚੱਲ ਭਾਂਡੇ ਜਿਹੇ ਧੋ ਦਿੰਦੀ ਹਾਂ ਚਾਹ ਵਾਲੇ।
ਮੈਂ ਤੇ ਵੈਸੇ ਹੀ ਆ ਗਈ ਸੀ, ਮੈਂ ਤਾਂ ਐਂ ਪੁੱਛਣ ਆਈ ਸੀ ਕਿਵੇਂ ਚੱਲਦੀ ਹੈ ਤੁਹਾਡੀ ਸੌਕਣ ਸੌਕਣੇ ਦੀ ਜ਼ਿੰਦਗੀ?
ਕੀ ਮਤਲਬ ਤੇਰਾ? ਮੈਂ ਸਮਝੀ ਨਹੀਂ।
ਮਤਲਬ ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਗਗਨ ਭਾਬੀ ਹੁਣ ਤੁਹਾਡੀ ਸੌਕਣ ਹੀ ਲੱਗੀ, ਕਿਵੇਂ ਰਹਿੰਦੇ ਹੋ ਤੁਸੀਂ ਉਹਦੇ ਨਾਲ?
ਇਹ ਤਾਂ ਤੂੰ ਸੋਚਦੀ ਆ, ਮੈਂ ਕਦੇ ਉਹਨੂੰ ਆਪਦੀ ਸੌਕਣ ਨਹੀਂ ਸਮਝਿਆ, ਉਹਨੂੰ ਆਪਦੀ ਭੈਣ ਸਮਝਦੀ ਆ।
ਪਰ ਨਹੀਂ ਭਾਬੀ, ਜਦੋਂ ਨਾ ਘਰ 'ਚ ਕੋਈ ਦੂਜੀ ਤੀਵੀਂ ਆ ਜਾਂਦੀ ਹੈ ਨਾ, ਪਹਿਲੀ ਵਾਲੀ 'ਚ ਜੈਲਸੀ ਤਾਂ ਹੁੰਦੀ ਹੈ।
ਇਹ ਤਾਂ ਪਰਮਾਤਮਾ ਨੇ ਉੱਤੋਂ ਹੀ ਚੀਜ਼ ਲਿਖੀ ਹੋਈ ਹੈ ਕਿ ਔਰਤ ਸਭ ਕੁਝ ਜਰ ਸਕਦੀ ਹੈ, ਪਰ ਆਪਣਾ ਆਦਮੀ ਕਿਸੇ ਹੋਰ ਨਾਲ ਨਹੀਂ ਜਰ ਸਕਦੀ। ਮਤਲਬ ਕਿ ਸਭ ਕੁਝ ਵੰਡ ਸਕਦੀ ਹੈ, ਪਰ ਆਪਣਾ ਆਦਮੀ ਨਹੀਂ ਵੰਡ ਸਕਦੀ।
ਹਾਂ ਭਾਬੀ, ਇਹ ਗੱਲ ਤਾਂ ਹੈਗੀ ਹੈ। ਮੈਂ ਤਾਂ ਤਾਂ ਕਹਿ ਰਹੀ ਸੀ, ਤਾਂ ਹੀ ਨਾ ਤੁਹਾਡੇ ਕਰਕੇ ਘਰ 'ਚ ਕਲੇਸ਼ ਰਹਿੰਦਾ ਸਾਰਾ ਦਿਨ, ਵੀਰਾ ਵੀ ਉਦਾਸ ਜਿਹਾ ਰਹਿੰਦਾ, ਪਤਾ ਨਹੀਂ ਹੋਰ ਹੀ ਕੋਈ ਸੋਚੀ ਜਾਊਗਾ।
ਕਲੇਸ਼ ਵਾਲੀ ਤਾਂ ਕੋਈ ਗੱਲ ਹੀ ਨਹੀਂ। ਭੂਆ ਜੀ ਵੀ ਮੈਨੂੰ ਇਹੀ ਕਹੀ ਜਾਂਦੇ ਨੇ ਵੀ ਘਰ 'ਚ ਕਲੇਸ਼ ਰਹਿੰਦਾ, ਤੂੰ ਕਰਦੀ ਆ, ਪਰ ਮੈਂ ਤਾਂ ਕਦੇ ਕਿਸੇ ਨਾਲ ਕੋਈ ਕਲੇਸ਼ ਕੀਤਾ ਹੀ ਨਹੀਂ। ਤੇ ਰਹੀ ਗੱਲ ਉਹਨਾਂ ਦੀ ਉਦਾਸ ਹੋਣ ਦੀ, ਕਹਿੰਦੇ ਆ ਨਾ ਫਿਰ ਬਾਹਲੀ ਖੁਸ਼ੀ ਵੀ ਸਹੀ ਨਹੀਂ ਹੁੰਦੀ।
ਚੱਲ ਭਾਬੀ, ਮੈਂ ਤਾਂ ਵੈਸੇ ਹੀ ਕਹਿਤਾ ਸੀਗਾ, ਮੈਨੂੰ ਕੀ ਲੋੜ ਹੈ, ਤੁਹਾਡੀ ਆਪਣੀ ਪਰਸਨਲ ਲਾਈਫ ਹੈ।
ਗੱਲ ਪਰਸਨਲ ਲਾਈਫ ਦੀ ਨਹੀਂ ਹੁੰਦੀ ਬੁਲਬੁਲ, ਤੂੰ ਵੀ ਇੱਕ ਕੁੜੀ ਆ ਤੇ ਕੱਲ ਨੂੰ ਤੇਰਾ ਵੀ ਵਿਆਹ ਹੋਣਾ ਤੇ ਮੁੜ ਕੇ ਤੂੰ ਇੱਕ ਔਰਤ ਤੋਂ ਪਤਨੀ ਵੀ ਬਣਨਾ ਆ। ਸੋਚ ਕੇ ਦੇਖ ਮੇਰੇ ਤੇ ਕੀ ਬੀਤਦੀ ਆ।
ਭਾਬੀ, ਪਰ ਤੁਹਾਨੂੰ ਨਾ ਖੁਸ਼ ਹੋਣਾ ਚਾਹੀਦਾ ਸੀਗਾ ਵੀ ਵੀਰੇ ਨੇ ਦੂਜਾ ਵਿਆਹ ਕਰਾ ਲਿਆ। ਜੇ ਤੁਸੀਂ ਖੁਸ਼ ਹੋਵੋਗੇ ਘਰ 'ਚ ਕਲੇਸ਼ ਹੀ ਨਹੀਂ ਰਹੂਗਾ। ਬਾਕੀ ਮੇਰੀ ਗੱਲ ਦਾ ਨਾ ਗੁੱਸਾ ਨਾ ਕਰਿਓ, ਵੈਸੇ ਹੀ ਕਹਿਤਾ ਸੀਗਾ ਮੈਂ।
ਕਹਿਣਾ ਬਹੁਤ ਸੌਖਾ ਤੇ ਕਰਨਾ ਬਹੁਤ ਔਖਾ। ਮੈਂ ਖੁਸ਼ ਹੋ ਜਾ, ਮੈਨੂੰ ਪਤਾ ਕਿਵੇਂ ਜਾਂਦੀ ਆ, ਕੀ ਕਰਦੀ ਆ। ਸਿਰਫ ਇਸ ਕਰਕੇ ਚੁੱਪ ਆਂ ਕਿ ਉਹਨੂੰ ਸਿਰਫ ਇਸ ਘਰ ਦੇ ਵਿੱਚ ਇੱਕ ਔਲਾਦ ਚਾਹੀਦੀ ਹੈ, ਇਸ ਘਰ ਦਾ ਵਾਰਸ ਚਾਹੀਦਾ ਆ। ਤੇ ਮੈਂ ਵੀ ਇਹੀ ਚਾਹੁੰਦੀ ਆ ਕਿ ਉਹਦਾ ਆਪਦਾ ਜਵਾਕ ਹੋਵੇ। ਚੱਲ ਜੇ ਉਹਨੇ ਵਿਆਹ ਹੀ ਕਰ ਲਿਆ ਤਾਂ ਬਸ ਉਹਦੇ ਨਾਲ ਸੁਖੀ ਰਹੇ। ਬਾਕੀ ਗੱਲ ਕਰਨ ਤੋਂ ਪਹਿਲਾਂ ਨਾ ਸੋਚ ਜ਼ਰੂਰ ਲਿਆ ਕਰ। ਚਾਹ ਪਾਣੀ ਪੀਏਂਗੀ?
ਲੋੜ ਨਹੀਂ ਹੈਗੀ, ਪੀ ਲਿਆ ਮੈਂ ਤਾਂ ਚਾਹ ਪਾਣੀ।
ਹਜੇ ਤੂੰ ਨਿਆਣੀ, ਤੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ। ਪਰ ਮੈਂ ਤਾਂ ਇਹੀ ਕਹਿਣੀ ਆ, ਜੋ ਮੇਰੇ ਨਾਲ ਹੋ ਰਿਹਾ ਪਰਮਾਤਮਾ ਕਿਸੇ ਕੁੜੀ ਨਾਲ ਨਾ ਕਰੇ। ਇਹ ਦਰਦ ਦਰਦ ਬਹੁਤ ਔਖਾ ਸਹਿਣਾ, ਕਿਉਂਕਿ ਮੈਂ ਮੈਂ ਬੜੇ ਸੁਪਨੇ ਲੈ ਕੇ ਆਈ ਸੀ ਇਸ ਘਰ ਦੇ ਵਿੱਚ, ਸੌਹਾਂ ਖਾਧੀਆਂ ਸੀ ਵਿਆਹ ਵੇਲੇ। ਪਤਾ ਨਹੀਂ ਸੀ ਪਤਾ ਨਹੀਂ ਸੀ ਕਿ ਮੇਰੀ ਜਗ੍ਹਾ ਕਿਸੇ ਹੋਰ ਨੂੰ ਦੇ ਦਿੱਤੀ ਜਾਊਗੀ।
ਟਿੰਕੇ ਪੁੱਤ, ਹੁਣ ਮੈਨੂੰ ਆਏਂ ਦੱਸ ਵੀ ਤੇਰਾ ਕੀ ਇਰਾਦਾ ਹੈ, ਗਗਨ ਨੂੰ ਕਦੋਂ ਲੈ ਕੇ ਆਉਣਾ ਭਾਈ?
ਹਾਂ ਭੂਆ। ਲੈ ਲੈ ਕੇ ਆਉਣਾ ਭੂਆ, ਬਸ ਇੱਕ ਦੋ ਦਿਨਾਂ 'ਚ ਹੀ ਲੈ ਕੇ ਆਉਣਾ ਮੈਂ।
ਨਾਲੇ ਮੇਰੀ ਗੱਲ ਸੁਣ, ਇਹੋ ਜਿਹੇ ਹਾਲਤਾਂ ਨੂੰ ਉੱਥੇ ਤੋਰੇ ਹੀ ਕਿਉਂ? ਤੈਨੂੰ ਪਤਾ ਵੀ ਹੁਣ ਦੋ ਮਹੀਨੇ ਤਾਂ ਜਵਾਕ ਹੋਣ ਚ ਰਹਿੰਦੇ ਸੀਗੇ, ਹੈ ਇੱਥੇ ਆਪਾਂ ਕੋਲੇ ਰੱਖਦੇ। ਦੱਸ ਇਹਦਾ ਕੀ ਘਾਸ ਜਾਂਦਾ, ਇਹਨੂੰ ਚਾਰ ਦਿਨ ਤੋਰ ਦਿੰਦਾ ਪੇਕੇ।
ਮੈਂ ਤੇਰੀ ਸਾਰੀ ਗੱਲ ਸਮਝਦਾ ਭੂਆ, ਪਰ ਮੈਂ ਕੀ ਕਰਾਂ, ਮੈਂ ਫਸਿਆ ਹੋਇਆ ਸੀ। ਮੈਂ ਤਾਂ ਦੇਖ ਸਵੇਰੇ ਵਗ ਜਾਂਦਾ ਖੇਤ, ਸ਼ਾਮ ਨੂੰ ਘਰੇ ਵੜ ਦਾਂਗਾ, ਘਰੇ ਆਉਣਾ ਘਰੇ ਕਲੇਸ਼ ਹੁੰਦਾ।
ਵੀ ਆਏ ਤਾਂ ਮੈਨੂੰ ਪਤਾ ਹੈ ਵੀ ਇਹ ਘਰੇ ਕੰਜਰ ਕਲੇਸ਼ ਕਰਦੀ ਸੀ, ਫਿਰ ਉਹੀ ਗੱਲ ਹੈ ਵੀ ਤੂੰ ਕਿਸੇ ਭਾਈ ਸਿਆਣੇ ਬੰਦੇ ਨਾਲ ਰਾਏ ਕਰ ਲੈਂਦਾ, ਇਹਨੂੰ ਪੇਕੇ ਤੋਰ ਦਿੰਦਾ।
ਮੈਨੂੰ ਨਹੀਂ ਪਤਾ ਲੱਗਿਆ ਭੂਆ, ਦੇਖ ਜੋ ਮੇਰੇ ਦਿਮਾਗ ਨੂੰ ਸਹੀ ਲੱਗਿਆ ਨਾ ਮੈਂ ਉਹ ਕਰਤਾ। ਅਗਲੀ ਕਹਿੰਦੀ ਮੈਂ ਇੱਥੇ ਕਲੇਸ਼ 'ਚ ਨਹੀਂ ਰਹਿ ਸਕਦੀ, ਮੈਂ ਤਾਂ ਜਾਣਾ।
ਕੀ ਸਵਾਹ ਸਹੀ ਕਰਤਾ, ਇਹੋ ਜਿਹੇ ਹਾਲ ਕੋਈ ਉੱਥੇ ਬਿਠਾਉਣ ਵਾਲੀ ਹੋਈ ਸੀਗੇ ਉਹ।
ਉਹ ਤਾਂ ਗੱਲ ਮੈਂ ਵੀ ਸਮਝਦਾ ਭੂਆ, ਪਰ ਮੈਂ ਕਰਦਾ ਵੀ ਕੀ? ਇਹਨੂੰ ਕਹਿੰਦਾ ਤਾਂ ਤੈਨੂੰ ਆਪ ਨੂੰ ਪਤਾ ਇਹਦਾ ਸੁਭਾਅ ਦੇਖ ਲੈ ਕਿੰਨਾ ਕੁਛ ਕਰਦੀ। ਉਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਚੱਲ ਤੂੰ ਵਗ ਜਾ ਥੋੜੇ ਦਿਨ।
ਤੇ ਮੇਰੀ ਗੱਲ ਸੁਣ ਲਾ, ਇਹ ਤਾਂ ਸਾਰਿਆਂ ਨੂੰ ਪਤਾ ਹੁੰਦਾ ਵੀ ਭਾਈ ਇੱਕ ਘਰ 'ਚ ਦੋ ਤੀਵੀਆਂ ਨਹੀਂ ਕੱਟਦੀਆਂ ਹੁੰਦੀਆਂ, ਉਹ ਤਾਂ ਘੰਟਾ ਨਾ ਕੱਟਣ, ਤੂੰ ਇਹਨਾਂ ਨੂੰ ਉਮਰਾਂ ਵਾਸਤੇ ਕਹਿਣਾ ਵੀ ਇਕੱਠੀਆਂ ਕੱਟ ਲਓ।
ਫਿਰ ਮੈਂ ਕਰਦਾ ਵੀ ਕੀ ਭੂਆ ਹੁਣ?
ਹਾਂ, ਉੱਤੋਂ ਤੇਰੀ ਮਾਂ ਨੂੰ ਅਕਲ ਮੌਤ ਨਹੀਂ ਹੈਗੀ, ਉਹ ਤੀਜੇ ਦਿਨ ਜਦੋਂ ਚਿੱਤ ਮੰਨਦਾ ਉਹਦੀ ਚੱਕਦੀ ਹੈ ਝੋਲਾ ਠੂ ਪੇਕੇ। ਦੱਸ ਤੇਰੇ ਮਾਮਿਆਂ ਦਾ ਅੱਡ ਕਲੇਸ਼ ਨਹੀਂ ਮੁੱਕਦਾ। ਹੁਣ ਉਹਨਾਂ ਨੂੰ ਐ ਨਹੀਂ ਪਤਾ ਬਈ ਅਸੀਂ ਆਪਦੇ ਘਰ ਦੇ ਝਗੜੇ ਆਪ ਲਵਾਲੇ ਕਰੀਏ।
ਉਹ ਗੱਲ ਤਾਂ ਉਹੀ ਹੈ ਨਾ ਫਿਰ ਹੁਣ ਆ ਇਹ ਗੱਲ ਤਾਂ ਮਾਂ ਨੇ ਸੋਚਣੀ ਸੀ, ਮੈਂ ਥੋੜੋ। ਉਹਨੇ ਦੇਖਣਾ ਸੀ ਵੀ ਆਪਣੇ ਘਰੇ ਤਾਂ ਕੀ ਕੁਛ ਹੋਇਆ ਪਿਆ, ਉਹ ਜਾ ਕੇ ਨਾਨਕੀ ਬਹਿ ਗਈ ਜਾ ਕੇ ਦੱਸ।
ਜਾ ਕੇ ਉੱਥੇ ਨੰਬਰਦਾਰੀ ਘੋਟੂਗੀ, ਆਪਦੇ ਘਰ ਦੀ ਪੈਨ ਸਰਾਣੇ ਆਉਂਦੀ ਨਹੀਂ ਹੈਗੀ ਉਹ ਤੋਂ।
ਉਹੀ ਤਾਂ ਗੱਲ ਆ, ਹੁਣ ਮੈਂ ਤਾਂ ਕਹਿ ਨਹੀਂ ਸਕਦਾ ਨਾ ਭੂਆ।
ਹਾਂ,
ਮੇਰੀ ਗੱਲ ਸੁਣ, ਹੁਣ ਦੇਖ ਉਹ ਤਾਂ ਹੈ ਨੀ ਗੀ, ਤੂੰ ਜਿਵੇਂ ਮਰਜ਼ੀ ਕਰ। ਨਾਲੇ ਮੈਂ ਗਗਨ ਨੂੰ ਲੈ ਆਉਂਗਾ ਫਿਰ ਜਾ ਕੇ।
ਮੇਰੀ ਗੱਲ ਸੁਣ ਲਾ, ਕੋਈ ਨਹੀਂ, ਮੈਂ ਤਾਂ ਸਾਰੀ ਕਹਾਣੀ ਸਿਰੇ ਲਾ ਕੇ ਜਾਊਂ ਭਾਈ, ਤੇਰੀ ਮਾਂ ਵਰਗੀ ਮੈਂ ਤਾਂ ਹੈ ਨਹੀਂ। ਮੈਨੂੰ ਤਾਂ ਫੇਰ ਵੀ ਆਏਗਾ ਵੀ ਮੇਰੇ ਪਿਓ ਦਾ ਘਰ ਹੈ, ਹੈ ਮੇਰੇ ਭਰਾ ਦੀ ਦੇਹਲੀ ਅੱਗੇ ਵੱਧ ਜੇ। ਚੱਲ ਭਾਈ ਤੁਸੀਂ ਆਪਦੇ ਘਰੇ ਸੁਖੀ ਹੋ, ਤੇਰੀ ਮਾਂ ਨੂੰ ਮੈਥੋਂ ਨੀ ਕੰਨ ਲਵੇਟ ਕੇ ਤੁਰਿਆ ਜਾਂਦਾ। ਹਾਂ, ਮੇਰੇ ਤਾਂ ਭਾਵੇਂ ਪਿੱਛੇ ਘਰੇ ਕੁਛ ਹੁੰਦਾ ਰਹੇ, ਪਰ ਤੇਰਾ ਮਸਲਾ ਹੱਲ ਕਰਕੇ ਹੀ ਜਾਊਂ।
ਹੋਰ ਭੂਆ ਬਸ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਿਆ ਮੈਂ ਕਰੀ ਕੀ ਜਾਨਾ ਕੀ ਨਹੀਂ। ਜਿਵੇਂ ਮਾਂ ਨੇ ਕਹਿਤਾ ਉਵੇਂ ਕਰ ਲਈ, ਜਿਵੇਂ ਉਹਨੇ ਕਹਿਤਾ ਉਵੇਂ ਕਰ ਲਈ, ਮੈਨੂੰ ਤਾਂ ਇਹਨਾਂ ਨੇ ਫਿਰ ਕੀ ਬਣਾ ਰੱਖਿਆ।
ਨਾ ਮੇਰੀ ਗੱਲ ਮੇਰੀ ਗੱਲ ਸੁਣ ਲਾ, ਤੂੰ ਜਦੋਂ ਮੈਨੂੰ ਹੁਣ ਫੋਨ ਕਰਕੇ ਸਾਰੇ ਦੁੱਖ ਰੋਲੇ, ਮੈਨੂੰ ਹੁਣ ਸੱਦ ਲਿਆ, ਤੂੰ ਮੈਨੂੰ ਪਹਿਲਾਂ ਨਹੀਂ ਸੀ ਸੱਦ ਸਕਦਾ? ਮੈਂ ਆਹ ਕੰਮ ਹੋਣ ਹੀ ਨਹੀਂ ਸੀ ਦਿੰਦੀ।
ਉਹ ਭੂਆ ਮੈਨੂੰ ਐ ਸੀ ਵੀ ਕੀ ਪਤਾ ਸੀ ਵੀ ਐ ਬਣ ਜੂ ਵੀ ਐ ਕਰੂਗੀ ਇਹ, ਮੈਨੂੰ ਤਾਂ ਐ ਸੀ ਵੀ ਸਮਝ ਜੂਗੀ, ਸਮਝਦਾਰ ਆ।
ਹਾਂ ਪਤਾ ਸੀ, ਹਾਂ ਕਰੂੰਗੀ। ਹਾਲੇ ਕਿਹੜਾ ਤੂੰ ਸੰਭਲਦਾ ਭਾਈ, ਹਜੇ ਵੀ ਤੇਰਾ ਤਾਂ ਉਹੀ ਹਾਲ ਹੈ ਵੀ ਉਹ ਸਾਈਕਲ ਦੇ ਹੈਂਡਲ ਵਾਂਗੂ ਤੀਵੀਂ ਜਿੱਧਰ ਨੂੰ ਮੋੜਦੀ ਆ ਉਧਰ ਨੂੰ ਮੁੜ ਜਾਂਦਾ ਹੈਗਾ। ਆ ਬਸ ਐ ਕੋਸਾ ਜਿਹਾ ਮੂੰਹ ਕਰਕੇ ਦਿਖਾ ਦਿਆ ਕਰ ਫਿਰ ਮੈਨੂੰ।
ਭੂਆ ਮੈਨੂੰ ਨਾਲੇ ਸੋਚਦਾ ਹੀ ਨਹੀਂ ਸੀ ਜਦੋਂ ਕੁਝ ਵੀ ਮੈਂ ਕੀ ਕਰਾਂ, ਮੈਨੂੰ ਤਾਂ ਜਿਵੇਂ ਠੀਕ ਲੱਗਿਆ ਨਾ ਮੈਂ ਬਸ ਕਰਤਾ, ਹੁਣ ਤੂੰ ਕਰ ਜੋ ਕਰਨਾਗਾ, ਮੈਨੂੰ ਨਹੀਂ ਪਤਾ।
ਖੜ ਜਾ, ਉਹ ਖੜ ਜਾ, ਇੱਧਰ ਜਾ।
ਭੂਆ ਵੈਸੇ ਕੀ ਲੱਗਦਾ ਕੀ ਬਣੂ ਹੁਣ ਟਿੰਕੇ ਵੀਰੇ ਦਾ? ਗਗਨ ਭਾਬੀ ਮੁੜ ਕੇ ਆਊਗੀ?
ਕੋਈ ਨਹੀਂ, ਗਗਨ ਦਾ ਤਾਂ ਬਾਅਦ ਸੋਚਦੇ ਆ, ਪਹਿਲਾਂ ਡਿੰਪਲ ਦਾ ਤਾਂ ਹੱਲ ਕਰ ਦਈਏ।
ਕੋਈ ਗੱਲ ਨਹੀਂ ਭੂਆ, ਇਸ ਕੰਮ 'ਚ ਮੈਂ ਤੇਰਾ ਪੂਰਾ ਸਾਥ ਦੇਵਾਂਗੀ।
ਹੁਣ ਤਾਂ ਨਹੀਂ ਤੂੰ ਮੇਰੇ ਨਾਲ ਰਲਣ ਵਾਲੀ ਸੀ, ਮੈਨੂੰ ਲੱਗਦਾ ਤੇਰਾ ਵੀ ਕੋਈ ਨਾ ਕੋਈ ਮਤਲਬ ਹੈਗਾ।
ਸਹੀ ਕਿਹਾ, ਮੈਨੂੰ ਵੀ ਇਹਨਾਂ ਤੋਂ ਨਾ ਕੋਈ ਨਾ ਕੋਈ ਮਤਲਬ ਤਾਂ ਹੈਗਾ। ਜਿਹੜਾ ਮਤਲਬ ਤੁਹਾਨੂੰ ਆ ਉਹੀ ਮੈਨੂੰ ਆ।
ਮੈਂ ਤਾਂ ਨਾ ਇਹ ਦਿਨ ਬਹੁਤ ਸਾਲਾਂ ਦੀ ਉਡੀਕਦੀ ਸੀ, ਮਸਾਂ ਜਾ ਕੇ ਰੱਬ ਨੇ ਹੁਣ ਆਹ ਦਿਨ ਲਿਆਂਦੇ ਐ। ਤੇ ਹੁਣ ਹੁਣ ਮੈਂ ਆਪਦਾ ਕੰਮ ਕੱਚਾ ਨਹੀਂ ਛੱਡਣਾ, ਇਸ ਕੰਮ ਨੂੰ ਨੇਪਰੇ ਚੜ੍ਹ ਕੇ ਹਟੂੰਗੀ।
ਚੱਲ ਭੂਆ, ਹੁਣ ਤਾਂ ਤੇਰੇ ਕੋਲ ਖੁੱਲਾ ਟਾਈਮ ਹੈ, ਜੋ ਕਰਨਾ ਕਰ ਲਈ।
ਹਾਂ, ਸੱਚੀ ਮੇਰੇ ਤੇ ਨਾ ਕਾਲਜੇ 'ਚ ਬਹੁਤ ਸਮੇਂ ਦੇ ਭਾਂਬੜ ਬਲਦੇ ਸੀ, ਜਦੋਂ ਦਾ ਟਿੰਕੇ ਦੇ ਪਿਓ ਨੇ ਨਾ ਮੇਰਾ ਹਿੱਸਾ ਦੱਬਿਆ। ਪਹਿਲਾਂ ਤਾਂ ਮੈਂ ਸੋਚਦੀ ਸੀ ਵੀ ਆਪਦੇ ਭਰਾ ਤੋਂ ਬਦਲਾ ਲਵਾਂ, ਪਰ ਫਿਰ ਮੈਂ ਸੋਚਿਆ ਇਹੀ ਬਦਲਾ ਇਹਦੀ ਔਲਾਦ ਤੋਂ ਲਵਾਂਗੀ। ਹੁਣ ਮੇਰਾ ਭਰਾ ਤਾਂ ਰਿਹਾ ਨਹੀਂ, ਹੁਣ ਵਾਰੀ ਹੈ ਟਿੰਕੇ ਦੀ। ਹੁਣ ਤੂੰ ਦੇਖਦੀ ਜਾ ਮੈਂ ਆਪਦਾ ਬਦਲਾ ਕਿਵੇਂ ਲੈਣੀ ਹੈ ਤੂੰ।
ਸੇਮ ਆਹੀ ਕੁਛ ਮੇਰੀ ਮੰਮੀ ਨਾਲ ਹੋਇਆ। ਮੇਰੀ ਮੰਮੀ ਹੁਣ ਦੋ ਭੈਣਾਂ ਸੀ, ਮਾਮਾ ਸਾਡੇ ਕੋਈ ਹੈ ਨਹੀਂ ਸੀ, ਤੇ ਟਿੰਕੇ ਦੀ ਮੰਮੀ ਨੇ ਮੰਮੀ ਦੇ ਪੈਲੀ ਨਾ ਆਪਦੇ ਨਾਂ ਕਰਾ ਲਈ ਤੇ ਸਾਨੂੰ ਕੁਝ ਵੀ ਨਹੀਂ ਦਿੱਤਾ।
ਅੱਛਾ, ਕਹਿੰਦੇ ਹੁੰਦੇ ਆ ਨਾ ਇੱਕ ਤੇ ਇੱਕ ਗਿਆਰਾਂ ਹੁੰਦੇ ਆ, ਤੇ ਹੁਣ ਆਪਾਂ ਦੋਨੇ ਜਣੀਆਂ ਰਲ ਗਈਆਂ, ਆਪਾਂ ਹੁਣ ਗਿਆਰਾਂ ਦੀ ਇਕੱਤੀ ਪਾ ਕੇ ਦਿਖਾਉਣੀ ਹੈ।
ਸਹੀ ਗੱਲ ਹੈ ਭੂਆ, ਬਸ ਇੱਕ ਤਿੱਲੀ ਲਾਉਣ ਦੀ ਲੋੜ ਹੈ, ਭਾਂਬੜ ਤਾਂ ਆਪਣੇ ਆਪ ਮੱਚ ਜਾਣਾ।